ਸੁਖਮਨ ਈੜਾ ਪਿੰਗਲਾ ਬੂਝੈ, ਜਾਂ ਆਪੇ ਅਲਖ ਲਖਾਏ, ਨਾਨਕ ਤੇ ਤੇ ਉੱਪਰ ਸਾਚਾ ਸਤਿਗੁਰ। ਸ਼ਬਦ ਸਮਾਏ। ਹੁਣ ਸੱਚੇ ਸਤਿਗੁਰ ਦਾ ਇੱਥੇ ਵਾਸਾ ਹੈ। ਈੜਾ ਪਿੰਗਲਾ ਨੂੰ ਜਦੋਂ ਸਮ ਕਰ ਲਿਆ, ਸੁਖਮਨ ਵਿੱਚ ਸ਼ਬਦ ਚੱਲ ਪਿਆ, ਅਸੀਂ ਗਗਨ ਵਿੱਚ ਚਲੇ ਗਏ, ਉਰਧ ਮੁਖ ਹੋ ਗਏ। ਇੱਥੇ ਫਿਰ ਸਤਿਗੁਰ ਦਾ ਵਾਸਾ ਹੈ। ਇੱਥੇ ਫਿਰ ਗੁਰਮੁਖ ਆ ਕੇ ਬੈਠਦੇ ਨੇ। ਤੇ ਕੌਣ ਬੈਠਦੇ ਨੇ? ਜਿਹੜੇ ਮਾਇਆ ਤੋਂ ਰਹਿਤ ਹੋ ਜਾਂਦੇ ਨੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਇੱਥੇ ਫਿਰ ਮਨ ਜਿਹੜਾ ਹੈ ਗੁਰੂ ਦੇ ਮੁਖ, ਉਹਦਾ ਸ਼ਬਦ ਗੁਰੂ ਵੱਲ ਮੁਖ ਜਦੋਂ ਹੋ ਗਿਆ, ਉਹ ਸਤਿਗੁਰ ਦੇ ਸਨਮੁਖ ਹੋ ਜਾਂਦਾ ਹੈ। ਇੱਥੇ ਹੁਣ ਕੌਣ ਨਹੀਂ ਬੈਠ ਸਕਦਾ? ਜਿਨ ਕੇ ਚਿੱਤ ਕਠੋਰ ਹੈ ਸੇ ਬਹਿਨ ਨ ਸਤਿਗੁਰ ਪਾਸ। ਜਿਹੜਾ ਮਨ ਦੇ ਅੰਦਰ ਦਇਆ ਨਹੀਂ ਹੈ, ਕਠੋਰ ਹੈ, ਉਹਦੇ ਅੰਦਰ ਧਰਮ ਦਾ ਰਸਤਾ ਨਹੀਂ ਚੱਲਦਾ, ਉਹ ਤ੍ਰੈ ਗੁਣਾਂ ਨੂੰ ਪਾਰ ਹੀ ਨਹੀਂ ਕਰ ਸਕਦਾ। ਉਹਦੇ ਅੰਦਰ ਵਿਚਾਰ ਨੇ, ਫੁਰਨੇ ਨੇ, ਸਹਿੰਸੇ ਨੇ, ਮਾਇਆ ਦਾ ਪ੍ਰਭਾਵ ਹੈ, ਉਹ ਸਤਿਗੁਰ ਦੇ ਕੋਲ ਨਹੀਂ ਬੈਠਦਾ। ਜਿਨ ਕੇ ਚਿੱਤ ਕਠੋਰ ਹੈ ਸੇ ਬਹਿਨ ਨ ਸਤਿਗੁਰ ਪਾਸ। ਉਹਨਾਂ ਦਾ ਧਿਆਨ ਨਹੀਂ ਲੱਗੇਗਾ, ਧਿਆਨ ਉੱਥੇ ਅੱਪੜ ਹੀ ਨਹੀਂ ਸਕਦਾ। ਤੇ ਸਤਿਗੁਰ ਦੇ ਪਾਸ ਨਹੀਂ ਬੈਠਣਗੇ ਤੇ ਸਤਿਗੁਰ ਦੇ ਕੋਲ ਨਾਮ ਦਾ ਖਜ਼ਾਨਾ ਹੈ। ਸਤਿਗੁਰ ਨੇ ਨਾਮ ਪਦਾਰਥ ਬਖਸ਼ਿਸ਼ ਕਰਨਾ ਹੁੰਦਾ ਹੈ। ਨਾਮ ਪਦਾਰਥ ਪਾਈਏ, ਸਤਿਗੁਰ ਦੇ ਕੋਲ ਬੈਠਣ ਦੇ ਨਾਲ ਨਾਮ ਪਦਾਰਥ ਪ੍ਰਾਪਤ ਹੋਣਾ ਹੈ। ਪਰ ਜਿਹੜਾ ਮਨ ਕਠੋਰ ਹੈ ਉਹ ਸਤਿਗੁਰ ਦੇ ਕੋਲ ਨਹੀਂ ਬੈਠਦਾ ਉਹ ਕੀ ਕਰਦਾ ਹੈ? ਵਲ ਛਲ, ਉਹਨਾਂ ਦੇ ਅੰਦਰ ਕਈ ਤਰ੍ਹਾਂ ਦੇ ਵਲ ਨੇ, ਛਲ ਨੇ, ਉਹਨਾਂ ਦੇ ਮਨ ਦੇ ਅੰਦਰ ਟਿਕਾਊ ਨਹੀਂ ਆਉਂਦਾ। ਇਧਰ ਉਧਰ ਵਿਚਾਰਾਂ 'ਚ, ਫੁਰਨਿਆਂ 'ਚ, ਬਹਾਨੇ ਦੇ ਨਾਲ ਉਹਨਾਂ ਦਾ ਜਿਹੜਾ ਮਨ ਹੈ ਉਹ ਚੱਲਦਾ ਰਹਿੰਦਾ। ਵਲ ਛਲ ਕਰਦਿਆਂ ਝੱਤ ਕੱਢਦੇ, ਉਹ ਵਲ ਛਲ ਕਰਦਿਆਂ ਕਰਦਿਆਂ ਆਪਣਾ ਜਿਹੜਾ ਟਾਈਮ ਹੈ ਉਹ ਕੱਢਦੇ ਨੇ। ਇੱਥੇ ਉਹਨਾਂ ਦੇ ਮਨ ਦਾ ਟਿਕਾਊ ਨਹੀਂ ਬਣਦਾ, ਉਹ ਕੂੜ ਨਾਲ ਰਲੇ ਰਹਿੰਦੇ ਨੇ। ਇਹ ਹੁਣ ਨਾਲ ਨਾਲ ਆਪਣੇ ਮਨ ਦੀ ਅਵਸਥਾ ਦੇਖਣੀ ਹੈ। ਫਿਰ ਮੈਂ ਵਾਰ-ਵਾਰ ਤਾਂ ਬੇਨਤੀ ਕਰਨਾ ਕਿ ਤੁਸੀਂ ਅਭਿਆਸ ਕਰਨਾ, ਜਿਨ੍ਹਾਂ ਨੇ ਸਿੱਖਿਆ ਆਪਣਾ ਧਿਆਨ ਨਹੀਂ ਹਟਣ ਦੇਣਾ ਇੱਥੋਂ। ਥੋੜਾ ਉਰਧ ਮੁਖ ਹੋ ਜਾਓ, ਧਿਆਨ ਉੱਪਰ ਲੈ ਜਾਓ, ਇੱਥੇ ਧਿਆਨ ਰੱਖ ਕੇ ਨਾਲ ਨਾਲ ਗੱਲ ਸੁਣੀ ਜਾਓ, ਨਾਲ ਨਾਲ ਧਿਆਨ। ਥੋੜਾ ਫਿਰ ਅਭਿਆਸ ਕਰ ਲਓ, ਧਿਆਨ ਨਹੀਂ ਥੱਲੇ ਆਉਣਾ ਚਾਹੀਦਾ, ਕਿਉਂਕਿ ਇਹ ਕਥਾ ਨੂੰ ਕੰਨ ਰਸ ਤੱਕ ਨਹੀਂ ਰੱਖਣਾ, ਪ੍ਰੈਕਟੀਕਲੀ ਆਉਣਾ ਹੈ। ਜਿਹੜੀ ਗੱਲ ਇੱਥੇ ਦੱਸੀ ਜਾ ਰਹੀ ਹੈ ਉਹ ਤੁਹਾਡੇ ਅੰਦਰ ਪ੍ਰਾਪਤ ਵੀ ਹੋਵੇ। ਜੇ ਆਪਾਂ ਉਰਦ ਦੀ ਗੱਲ ਕਰਦੇ ਹਾਂ ਤੇ ਤੁਹਾਡਾ ਧਿਆਨ ਉਰਦ ਵਿੱਚ ਲੱਗਾ ਹੋਣਾ ਚਾਹੀਦਾ ਹੈ। ਜੇ ਚੌਥੇ ਪਦ ਦੀ ਗੱਲ ਕਰਦੇ ਹਾਂ ਤੇ ਧਿਆਨ ਚੌਥੇ ਪਦ ਵਿੱਚ ਹੋਣਾ ਚਾਹੀਦਾ ਹੈ। ਤੇ ਜੇ ਧਿਆਨ ਉਰਦ ਵਿੱਚ ਨਹੀਂ ਤਾਂ ਇਹ ਕੰਨ ਰਸ ਹੈ। ਸੁਣਦੇ ਜ਼ਰੂਰ ਹਾਂ ਪਰ ਧਿਆਨ ਤੇ ਟਿਕਦਾ ਨਹੀਂ ਉੱਥੇ, ਤੇ ਉਹਦਾ ਫਿਰ ਲਾਭ ਓਨੇ ਚਿਰ ਹੀ ਹੈ ਜਿੰਨਾ ਚਿਰ ਸੁਣਾਂਗੇ, ਉਸ ਤੋਂ ਬਾਅਦ ਤੇ ਕੋਈ ਲਾਭ ਨਹੀਂ ਹੈ। ਸੋ ਇਸ ਕਰਕੇ ਆਓ ਧਿਆਨ ਨੂੰ ਫੇਰ ਲੈ ਕੇ ਚੱਲੋ ਸਾਰੇ। ਚੰਦ ਸੂਰਜ ਨੂੰ ਸਮ ਕਰਕੇ ਧਿਆਨ ਟਿਕਾਓ, ਬਾਕੀ ਨਾਲ ਨਾਲ ਸਿਮਰਨ ਕਰੋ। ਧਿਆਨ ਵਿੱਚ ਜਾਣਾ ਆਪਾਂ ਜ਼ਿਆਦਾ। ਵਾਹਿਗੁਰੂ, ਉੱਪਰ ਜਾਣ ਦਿਓ ਧਿਆਨ ਨੂੰ।